ਐ ਪੰਨੇ ਬਾਈ ਆ ਜਾ।
ਨਾ ਨਾ, ਇੱਥੇ ਰੱਖੀ ਲੈ।
ਯਾਦ ਕਰਦੀ ਆ ਓਏ ਮੁੰਡਿਆ, ਯਾਦ ਕਰਦੀ ਆ, ਦੂਰ ਮਾਰੋ ਤੇ ਫਰਿਆਦ ਕਰਦੀ ਆ, ਦੂਰ ਮਾਰੋ ਤੇ ਫਰਿਆਦ ਕਰਦੀ ਆ।
ਦੂਰ ਮਾਰੋ ਤੇ ਫਰਿਆਦ ਕਰਦੀ ਆ।
ਵਾਰੇ ਵਾਰੇ ਜਾਵਾਂ ਤੇ ਹਾਰ ਬਣਾ ਕੇ ਪਾਵਾਂ।
ਵਾਰੇ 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 ਜਾਵਾਂ ਤੇ ਹਾਰ ਬਣਾ ਕੇ ਪਾਵਾਂ।
ਵਾਰੇ ਜਾਵਾਂ ਤੇ ਹਾਰ ਬਣਾ ਕੇ ਪਾਵਾਂ।
ਵਾਰੇ ਵਾਰੇ ਜਾਵਾਂ ਤੇ ਹਾਰ ਬਣਾ ਕੇ ਪਾਵਾਂ। ਬਾਬਾ ਚੱਲ ਪੀਰਾਂ ਵਾਲੇ ਫਰਿਆਦ ਕਰਦੀ ਆ, ਦੂਰ ਮਾਰੋ ਤੇ ਫਰਿਆਦ ਕਰਦੀ ਆ,
ਦੂਰ ਮਾਰੋ ਤੇ ਫਰਿਆਦ ਕਰਦੀ ਆ।
ਦੂਰ ਮਾਰੋ ਤੇ ਫਰਿਆਦ ਕਰਦੀ ਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਫਿਰ ਬਾਬੇ ਸੁਲਤਾਨ ਗਿਆਰ੍ਹਵੀਂ ਸਰਕਾਰ ਦੀ, ਫਿਰ ਬਾਬੇ ਖਵਾਜੇ ਪੀਰ ਦੀ, ਫਿਰ ਬਾਬੇ ਲੱਖ ਦਾਤੇ ਪੀਰ ਦੀ, ਫਿਰ ਬਾਬੇ ਮਨੇਰਾਂ ਦੇ ਬਾਦਸ਼ਾਹ ਦੀ, ਫਿਰ ਬਾਬੇ ਭੈਰੋ ਛੜੀਏ ਦੀ, ਫਿਰ ਮਾਤਾ ਕਾਲਕਾ ਦੀ, ਫਿਰ ਮਾਤਾ ਮਦਾਨਣ ਦੀ, ਫਿਰ ਮਾਤਾ ਸ਼ਾਮਪੁਰ ਦੀ, ਫਿਰ ਬਾਬਾ ਸ਼ਿਵਾ ਦੇ ਫਤਿਹ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਬੀਠਲ ਦੀ, ਫਿਰ ਬਾਬੇ ਜੀ ਤਸੈਨ ਦੀ, ਫਿਰ ਬਾਬੇ ਮੇਰੇ ਗੁਰੂ ਉਸਤਾਦ ਦੀ।
ਸਦੇ ਜੈ, ਸਦੇ ਜੈ ਬਾਬੇ, ਜੈ ਬਾਬੇ, ਜੈ ਬਾਬੇ, ਜੈ ਬਾਬੇ, ਜੈ ਬਾਬੇ, ਜੈ ਬਾਬੇ, ਸਦੇ ਜੈ, ਸਦੇ ਜੈ, ਸਦੇ ਜੈ, ਸਦੇ।
ਕਹਿੰਦਾ ਹਿੰਦੂ ਰਾਮ ਮੁਸਲਮਾਨ ਸਲਾਮ ਕਹਿ ਬਾਬਾ।
ਆ ਜਾ।
ਕਹਿੰਦਾ ਮੈਨੂੰ ਆਏਂ ਦੱਸ ਪੁੱਤ, ਤੇਰਾ ਪਿੰਡ ਕਿਹੜਾ ਹੈਗਾ?
ਪਿੰਡ ਦੁੱਗਾ ਜੀ ਮੇਰਾ।
ਜੱਦੀ ਪਿੰਡ ਦੱਸ ਤੇਰਾ।
ਪਿੰਡ ਦੁੱਗਾ ਹੀ ਆ ਜੀ ਜੱਦੀ।
ਦੁੱਗਾ ਹੀ ਆ ਬਾਬਾ ਜੀ ਉਹਨਾਂ ਦਾ ਪਿੰਡ ਜੱਦੀ।
ਹਾਂਜੀ।
ਠੀਕ ਹੈ, ਸਾਰੇ ਕਿਤੇ ਘੁੰਮਿਆ ਪੁੱਤ, ਪਰ ਤੇਰਾ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ ਜੀ।
ਹਾਂ, ਇਹ ਕੇਸ ਕਿਹਦਾ ਚੱਲ ਰਿਹਾ ਓਏ?
ਇਹ ਡੈਡੀ ਨਾਲ ਆ ਜੀ।
ਤੇਰੇ ਡੈਡੀ ਨਾਲ।
ਹਾਂਜੀ।
ਇਹ ਕਿਸੇ ਥਾਂ ਦਾ ਓਏ?
ਥਾਂ ਦਾ ਜੀ।
ਬਣਿਆ ਰਿਹਾ, ਬਣਿਆ ਰਿਹਾ, ਬਣਿਆ ਰਿਹਾ ਕੰਮ।
ਇਹਦੇ ਪਿੱਛੇ ਫਿਰਦਾ ਤੂੰ ਵੀ ਬਾਬਾ ਸਾਨੂੰ ਮਿਲਣਾ ਚਾਹੀਦਾ ਹੈਗਾ।
ਹਾਂਜੀ। ਮਿਲਣਾ ਚਾਹੀਦਾ ਜੀ।
ਪੱਕੀ ਗੱਲ ਹੈ?
ਹਾਂਜੀ।
ਹਾਂਜੀ। ਦੁਨੀਆ ਦੇ ਵਿੱਚ ਢਾਈ ਜਾਤਾਂ ਨੇ, ਪਤਾ ਨਾ?
ਠੀਕ ਹੈ ਜੀ।
ਪਤਾ ਤੈਨੂੰ ਇਹ ਗੱਲ ਦਾ?
ਨਹੀਂ, ਇਹ ਚੀਜ਼ ਦਾ ਨਹੀਂ ਪਤਾ ਜੀ।
ਪਤਾ ਨਹੀਂ ਹੈਗਾ?
ਇਹ ਚੀਜ਼ ਦੀ ਨੌਲੇਜ ਨਹੀਂ।
ਚੱਲ ਜੇ ਤੈਨੂੰ ਪਤਾ ਨਹੀਂ ਫਿਰ ਛੇੜਨਾ ਕਿਉਂ? ਕਿਉਂ ਵੀ ਜੇ ਤੈਨੂੰ ਪਤਾ ਤਾਂ ਫਿਰ ਮੈਨੂੰ ਦੱਸਣਾ ਪਊਗਾ।
ਹਾਂ
ਨਾ ਜੀ, ਇਹ ਚੀਜ਼ ਬਾਰੇ ਨਹੀਂ ਪਤਾ ਜੀ।
ਇੱਕ ਤੁਹਾਡੇ ਬੰਦੇ ਦੇ ਤੁਹਾਡੇ ਲਿੰਕ ਚ ਹੋਵੇ, ਤੁਹਾਡੇ ਪਰਿਵਾਰ ਦੇ ਚ ਹੋਵੇ, ਥੋੜੇ ਜਿਹੇ ਜਨਾਨੀ ਵਾਲੇ ਤੋਰੇ ਫੇਰੇ ਨੇ ਵਿੱਚ,
ਹਾਂਜੀ। ਹਾਂਜੀ।
ਹਾਂ,
ਥੋੜੇ ਜਿਹੇ ਜਨਾਨੀ ਵਾਲੇ ਤੋਰੇ ਫੇਰੇ ਨੇ। ਇਹ ਕੌਣ ਆ ਓਏ?
ਕੁੜੀਆਂ ਜਿਹਾ ਮੂੰਹ ਕਰਦਾ ਹੋਵੇ ਥੋੜਾ ਜਿਹਾ, ਮਾਮੂਲਾ ਜਿਹਾ
ਹਾਂ, ਬੇਬਾਲਾ ਨਹੀਂ, ਜਮੀ ਮਾਮ।
ਠੀਕ ਹੈ।
ਦੱਸੋ,
ਭੁਲੇਖਾ ਜਿਹਾ ਪਾਉਂਦਾ ਹੋਵੇ।
ਨਾ ਜੀ, ਆਪਣੇ ਤਾਂ ਨਹੀਂ ਹੈਗਾ।
ਤੁਹਾਡੇ ਲਿੰਕ ਚ ਹੋਵੇ, ਤੁਹਾਡੇ ਪਰਿਵਾਰ ਚ ਹੋਵੇ, ਤੁਹਾਡੇ ਜਾਣਕਾਰੀ ਦੇ ਵਿੱਚ ਹੋਵੇ।
ਉਹ ਬੰਦਾ ਭਾਵੇਂ ਠੀਕ ਹੀ ਹੋਵੇ, ਉਹ
ਹੂੰ।
ਬੰਦਾ ਗਲਤ ਨਹੀਂ ਹੈਗਾ ਉਹ।
ਥੋੜਾ ਮੋਟਾ ਭੁਲੇਖਾ ਪਾਉਂਦਾ ਹੋਵੇ, ਉਹ ਲੱਗਦਾ ਹੋਵੇ, ਮਹਿਸੂਸ ਹੁੰਦਾ ਹੋਵੇ।
ਹਾਂ ਜਾਂ ਨਾ?
ਨਾ ਜੀ, ਉਹ ਤਾਂ ਨਹੀਂ ਆਪਣੇ ਸਾਹਮਣੇ ਜੀ।
ਨਹੀਂ ਬਾਬਾ ਜੀ, ਹੈ ਨਹੀਂਗਾ। ਇੱਕ ਵਾਰ ਹੋਰ ਦੇਖ।
ਗੌਰ ਕਰ ਇਹ ਗੱਲ ਤੇ।
ਹਾਂ, ਪੈਂਡਿੰਗ ਰੱਖਿਓ, ਕੋਈ ਗੱਲ ਨਹੀਂ।
ਨਾ ਜੀ।
ਤੁਹਾਡੇ ਲਿਪਸਟਿਕ ਕੌਣ ਲਾਉਂਦਾ ਬੰਦਾ ਓਏ?
ਆਪਣੇ ਤਾਂ ਨਹੀਂ ਕੋਈ ਲਾਉਂਦਾ ਜੀ।
ਸੁਰਖੀ,
ਹਾਂ, ਸੁਰਖੀ ਓਏ ਮੈਨੂੰ
ਆਪਣੇ ਨਹੀਂ ਕੋਈ ਲਾ ਰਿਹਾ ਜੀ।
ਸੁਰਖੀ ਲੈਕਮੇ ਦੀ।
ਹਾਂ ਹੈ।
ਆਪਣੇ ਨਹੀਂ ਕੋਈ ਲਾਉਂਦਾ ਜੀ। ਆਪਣੇ ਨਹੀਂ ਲਾਉਂਦਾ ਜੀ ਕੋਈ।
ਨਹੀਂ ਬਾਬਾ ਜੀ, ਤੁਹਾਡੇ ਹੀ ਪਰਿਵਾਰ ਦੇ ਵਿੱਚ ਬੰਦਾ ਇਹ ਲਾਉਂਦਾ ਹੈ, ਲਾਉਂਦਾ ਵੀ ਪੱਕਾ ਇਹ।
ਆਏ ਹਾਏ ਹਾਏ ਹਾਏ, ਬਣਿਆ ਰਹਿ।
ਜਾਂ ਤਾਂ ਮੇਰੀ ਮਾਸੀ ਪੁੱਸ ਕੱਢਦੀ ਹੈ ਜੀ ਉੱਥੇ ਆਪਣੀ ਲੱਗਾ ਗੱਦੀ।
ਉਹ ਤਾਂ ਹੁਣ ਜਨਾਨੀ ਹੋਵੇ ਤਾਂ ਲਾਊਗੀ ਕੰਜਰ ਦਿਓ।
ਉਹ ਤਾਂ ਜਨਾਨੀ ਫਿਰ ਗੱਲ ਹੈ ਵੀ ਉਹ ਬੰਦਾ ਨਹੀਂ ਹੈਗਾ ਜੀ ਕੋਈ।
ਬੰਦੇ ਦੀ ਗੱਲ ਕਰਦਾ ਬਾਈ, ਬੰਦੇ ਦੀ।
ਬੰਦਾ ਤਾਂ ਆਪਣੇ ਘਰਾਂ 'ਚ ਹੈ ਹੀ ਨਹੀਂ।
ਉਹ ਜਨਾਨੀ ਤਾਂ ਲਾਊਗੀ, ਉਹਨਾਂ ਨੂੰ ਪਤਾ ਹੀ ਹੈਗਾ, ਉਹ ਸਾਰੀ ਦੁਨੀਆ ਨੂੰ ਪਤਾ ਹੈਗਾ ਹੈ।
ਘਰਾਂ 'ਚ ਤਾਂ ਹੈ ਨਹੀਂ ਜੀ ਆਪਣੇ, ਘਰਾਂ 'ਚ ਨਹੀਂ ਹੈਗਾ ਜੀ।
ਚੱਲ ਤੂੰ ਐ ਆ ਮੇਰੇ ਕੋਲ ਇੱਧਰ ਮਾੜਾ ਜਾ, ਐ ਨਾਰਮਲ ਤੁਰ ਕੇ ਆਈ ਮੇਰੇ ਕੋਲੇ, ਵਗ ਜਾ ਉੱਥੇ। ਤੁਹਾਡੇ ਕਾਲੀ ਸੇਵਾ ਕੌਣ ਕਰਦਾ ਓਏ?
ਕਾਲੀ ਸੇਵਾ ਮੇਰੀ ਮਾਸੀ ਕਰਦੀ ਹੈ ਜੀ।
ਤੇਰੀ ਮਾਸੀ ਕਰਦੀ ਆ।
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਕਿੱਥੇ ਆ ਇਹ?
ਇਹ ਆਪਣੇ ਦੁੱਗਰੀ ਹੈ ਜੀ।
ਦੁੱਗੀ ਆ ਓਏ। ਕਹਿ ਅਸਰ ਅਸਰ ਜਾਈ ਤੈਨੂੰ ਵੀ ਹੋ ਜਾਂਦਾ ਓਏ?
ਭੱਜ ਵੀ ਮੁੰਡੇ।
ਹਾਂਜੀ, ਪਹਿਲਾਂ ਹੋ ਜਾਂਦਾ ਸੀ, ਇੱਕ ਦਿਨ ਝੂਟਾ ਵੀ ਮਾਰ ਗਿਆ ਸੀ ਰਾਤ ਨੂੰ।
ਹੈ? ਤੇ ਤੁਹਾਡੇ ਪੰਜੀਰੀ ਖਾਣ ਨੂੰ ਜੀ ਕਿਹਦਾ ਕਰਦਾ ਓਏ?
ਹਾਂਜੀ।
ਪੰਜੀਰੀ ਖਾਣ ਨੂੰ ਜੀ ਕਿਹਦਾ ਕਰਦਾ ਹੈ?
ਪੰਜੀਰੀ ਦਾ ਬੇਟੇ ਦਾ ਕਰਦਾ ਜੀ, ਛੋਟੇ ਦਾ, ਬੇਟੇ ਦਾ ਜੀ ਮੇਰੇ ਦਾ।
ਹੈ ਓਏ,
ਆ ਜਾ ਵੀ ਮੁੰਡੇ।
ਜਗ੍ਹਾ ਤੈਨੂੰ ਤੇਰੀ ਮਿਲ ਜੂਗੀ, ਬਾਬਾ ਕਿਰਪਾ ਕਰ ਦੂਗਾ।
ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਤੇਰੇ ਬੁੱਲਾਂ ਨੂੰ ਦੱਸ ਪ੍ਰੋਬਲਮ ਕਦੋਂ ਆਈ ਸੀ?
ਤੇਰੇ ਬੁੱਲਾਂ ਨੂੰ ਕਦੋਂ ਪ੍ਰੋਬਲਮ ਆਈ ਸੀ? ਜਾਂ ਫਟ ਗਏ ਹੋਣੇ ਜਾਂ ਲੈਣਾ ਜਾਂ ਪੈ ਜਾਂਦੇ
ਉਹ ਤਾਂ ਉਦੋਂ ਜਦੋਂ ਸੀਮੈਂਟ ਤੇ ਲੱਗੇ ਹੋਏ ਸੀ ਮੈਂ ਹੋਣੇ 2.5-3 ਮਹੀਨੇ ਉਦੋਂ ਆਈ ਸੀ।
ਆ ਗਈ ਸੀ ਜੀ।
ਫਿਰ ਕੀ ਲਾਈ ਪੁੱਛ ਨੂੰ
ਕੀ ਲਾਇਆ ਸੀ?
ਨਹੀਂ ਲਾਇਆ ਤਾਂ ਨਹੀਂ ਜੀ ਉਦੋਂ ਮੈਂ ਕੁਛ ਵੀ, ਦਵਾਈ ਜ਼ਰੂਰ ਲੈਤੀ ਸੀ ਮੈਂ ਉਦੋਂ।
ਲਾਈ ਸੀ?
ਹਾਂ, ਦਵਾਈ ਲੈਤੀ ਸੀ।
ਉਹ ਲਾਈ ਸੀ ਲਿਪ ਗਲੋ ਜੀ।
ਨਹੀਂ, ਉਹ ਨਹੀਂ ਲਾਈ ਜੀ।
ਮੈਨੂੰ ਪਤਾ ਕਿਹੜੀ ਦਵਾਈ ਲਾਈ ਸੀ, ਦੱਸ ਦੂੰਗਾ ਕੋਈ ਨਾ। ਤੂੰ ਗੱਲ ਪਤਾ ਗੱਲ ਕੀ ਹੈ?
ਠੀਕ। ਮੇਰਾ ਸਾਥ ਨੇ ਫਿਰੀ ਆਵੇ, ਮੈਂ ਸਾਥ ਨੇ ਆਵੇ, ਅਰੇ ਪੈਰੋਂ ਖੇਡਦਾ ਆਵੇ, ਓ ਬਾਬਾ ਸਾਥ ਨੇ ਆਵੇ, ਮੇਰਾ ਪੈਰੋਂ ਖੇਡਦਾ ਆਵੇ, ਓ ਬਾਬਾ ਝੂਲੇ ਉੱਤੋਂ ਆਵੇ, ਤੁਰਿਆ ਆਉਂਦਾ ਨੀ, ਉਹ ਨਾਲੇ ਆਉਂਦਾ ਮੇਰਾ ਪੈਰੋਂ ਖੇਡਦਾ ਆਵੇ, ਨਾਲੇ ਆਉਂਦਾ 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 ਬਈ।
ਉਹ ਬੱਲੇ ਓ ਬਾਬਾ।
ਪੜਿਆ ਹੋਇਆ?
ਨਾ ਜੀ, ਅਨਪੜ੍ਹ ਹਾਂ ਜੀ।
ਅਨਪੜ੍ਹ ਆ?
ਹਾਂਜੀ।
ਠੀਕ ਹੈ। ਇਹ ਗੁੱਸਾ ਤੈਨੂੰ ਹੀ ਆਉਂਦਾ ਹੋਵੇ?
ਹਾਂਜੀ।
ਬਹੁਤ ਜ਼ਿਆਦਾ ਆਉਂਦਾ ਹੋਵੇ?
ਆਉਂਦਾ ਜੀ।
ਠੀਕ ਹੈ। ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਪਲਾਟ ਜਾਂ ਜਿਹੜੀ ਜਗ੍ਹਾ ਤੁਹਾਨੂੰ ਮਿਲ ਜੂਗੀ।
ਧੰਨ ਆ ਬਾਬਾ।
ਧੰਨਵਾਦ ਬਾਬਾ, ਧੰਨਵਾਦ।
ਪਰ ਜਦੋਂ ਮਿਲ ਗਈ ਜਗ੍ਹਾ, ਜਿਹੜੀ ਕੋਟਲੇ ਪੀਰ ਤੇ ਲਾਲ ਵਾਲੇ ਪੀਰ ਦੀ ਸੁੱਖੋ ਫਿਰ ਤੈਨੂੰ ਦੇਣੀ ਪਊ।
ਹਾਂਜੀ। ਦੇ ਦਾਂਗੇ ਜੀ।
ਕਿਉਂ ਬੰਨੇ ਬਾਈ?
ਬਿਲਕੁਲ ਜੀ, ਬਿਲਕੁਲ।
ਦੇ ਦਾਂਗੇ ਬਾਬਾ ਜੀ।
ਮੈਂ ਪੀਰ ਦਾ ਦੀਵਾਨ ਲਾਉ ਤੂੰ।
ਠੀਕ ਹੈ ਜੀ।
ਤੇਰਾ ਲੱਖ ਲੱਗੇ,
ਦੇਖੀ ਕਿਤੇ।
ਠੀਕ ਹੈ।
ਤੇਰਾ 2 ਲੱਗੇ, ਤੇਰਾ 50 ਲੱਗੇ।
ਠੀਕ ਹੈ ਜੀ।
ਠੀਕ ਹੈ ਪੰਨੇ ਬਾਈ?
ਠੀਕ ਹੈ ਜੀ।
7 ਵਜੇ।
ਮੈਂ ਤੈਨੂੰ ਮਹੀਨਾ ਕਿਹਾ, ਪਰ ਦਿਨ ਮੈਨੂੰ ਇਹ ਥੋੜੇ ਦੇ ਕੇ ਗਿਆ।
ਠੀਕ ਹੈ ਜੀ।
ਮੈਂ ਆਪਦੇ ਵੱਲੋਂ ਮਹੀਨਾ ਕਿਹਾ ਹੈਗਾ, ਪਰ ਬਾਬਾ ਮੈਨੂੰ ਦਿਨ ਥੋੜੇ ਦੇ ਕੇ ਗਿਆ ਹੈਗਾ।
ਠੀਕ ਹੈ ਜੀ। ਧੰਨਵਾਦ
ਠੀਕ ਹੈ ਜੀ।
ਤੇਰਾ ਕੰਮ ਬਣ ਜਾਊਗਾ 100%।
ਪੱਕਾ ਮੋਹ ਬਣ ਜੇ ਬਾਬਾ ਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਤੁਹਾਡੇ ਹੀ ਪਰਿਵਾਰ ਦੇ ਵਿੱਚ ਕਦੇ ਕਦੇ ਕਿਸੇ ਜਨਾਨੀ ਵਾਲੀ ਬੋਲੀ ਹੋ ਜਾਂਦੀ ਹੈ ਵੀਰੇ।
ਠੀਕ ਹੈ ਜੀ।
ਤੁਹਾਡੇ ਹੀ ਪਰਿਵਾਰ, ਤੁਸੀਂ 5 ਵਜੇ, 6 ਵਜੇ, 7 ਜੀ ਹੋਣੇ,
ਠੀਕ ਹੈ ਜੀ।
ਜੀ।
ਤੁਹਾਡੇ ਹੀ ਪਰਿਵਾਰ ਦੇ ਵਿੱਚ ਕਿਸੇ ਬੰਦੇ ਦੀ ਜਨਾਨੀ ਵਾਲੀ ਬੋਲੀ ਹੋ ਜਾਂਦੀ ਹੈ ਵੀਰੇ।
ਠੀਕ ਹੈ।
ਆਹ ਇਹ ਤੁਹਾਨੂੰ ਮੈਂ ਗੱਲ ਕਹੀ ਸੀ ਉਦੋਂ, ਤੈਨੂੰ ਕਹਿ ਦੀ ਮੈਂ ਫਿਰ ਤੂੰ
ਠੀਕ ਹੈ।
ਵਾਹ ਜੀ ਵਾਹ।
ਠੀਕ ਹੈ ਨਾ? ਮੈਨੂੰ ਸ਼ੱਕ ਪਤਾ ਕਿਹਤੇ ਹੋ ਗਈ ਇਹ ਹੈ?
ਠੀਕ ਹੈ। ਹਾਂਜੀ। ਠੀਕ ਹੈ ਜੀ।
ਮੈਨੂੰ ਸ਼ੱਕ ਤੇਰੇ ਤੇ ਭਰਾਵਾ, ਤੈਨੂੰ ਸਿੱਧੀ ਗੱਲ ਦਾ, ਕਿਉਂ ਮੈਂ ਝੂਠ ਬੋਲਦਾ?
ਸਹੀ ਹੈ ਬਾਬਾ, ਸਹੀ ਹੈ,
ਠੀਕ ਹੈ ਜੀ।
ਮੈਂ ਝੂਠ ਨਹੀਂ ਬੋਲਦਾ, ਜੋ ਗੱਲ ਸੱਚ ਉਹਨੂੰ ਮੈਂ ਸੱਚ ਹੀ ਕਹੂੰਗਾ।
ਸਹੀ ਹੈ ਬਾਬਾ।
ਨਹੀਂ, ਸਹੀ ਹੈ।
ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਬਾਬਾ ਇਹ ਗੱਲ ਦਾ, ਮੈਨੂੰ ਪਤਾ ਹੈ।
ਠੀਕ ਹੈ ਨਾ? ਜੋ ਗੱਲ ਸਹੀ ਉਹਨੂੰ ਆਪਾਂ ਸਹੀ ਉਹ ਕਵਾਂਗੇ।
ਇਹ ਮੇਰਾ ਮਿੱਤਰ ਹੈ ਬਾਬਾ ਜੀ,
ਸਹੀ ਹੈ।
ਚਲੋ ਤੁਹਾਡਾ ਮਿੱਤਰ ਭਰਾਵਾ, ਮੇਰਾ ਹੱਕ ਤੇ ਸਹੀ ਗੱਲ ਕਹਿਣਾ,
ਸਾਨੂੰ ਤਾਂ ਪਤਾ ਲੱਗਦਾ ਜੀ।
ਹੂੰ।
ਮੇਰਾ ਹੱਕ ਸੀ ਇਹ ਗੱਲ ਕਹਿਣ ਦਾ ਨੇ।
ਤੁਸੀਂ ਗੱਲ ਕਹਿਤੀ, ਇਹ ਸਹੀ ਹੈ ਜੀ।
ਠੀਕ ਆ, ਮੈਂ ਤਾਂ ਇਹ ਗੱਲ ਤੈਨੂੰ ਕਹਿਤੀ।
ਸਹੀ ਹੈ।
ਠੀਕ ਹੈ। ਤੂੰ ਬਾਬਾ ਮੈਨੂੰ 20-25 ਦਿਨ ਦੇ ਕੇ ਗਿਆਗਾ, ਕੰਮ ਬਣ ਜੂ, ਪਰ ਮੈਂ ਤੈਨੂੰ ਮਹੀਨੇ ਦੇ ਮਹੀਨੇ ਤੇਰਾ ਕੰਮ ਪੂਰ ਚੜ ਜੂਗਾ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ।
ਇਹਨੂੰ ਕਹਿੰਦਾ ਐ ਪੁੱਛ ਵੀ ਕਿਰਨਾ ਕੌਣ ਆ
ਬੋਲੋ ਜੀ ਸਰਦਾਰ ਜੀ, ਕਿਰਨਾ।
ਕਿਰਨ ਸਾਡੀ ਭੂਆ ਜੀ।
ਤੁਹਾਡੀ ਭੂਆ?
ਹਾਂਜੀ।
ਇਹਨੂੰ ਬੁਲਾ ਕੇ ਲਿਆਓ ਓਏ।
ਆ ਜਾਓ ਵੀ ਮੁੰਡੇ, ਚੱਲੀਏ
ਦੇਖ ਤੂੰ ਵੀ ਚੇਲਿਆਂ ਕੋਲ ਜਾਇਆ,
ਹਾਂਜੀ।
ਕੱਲੀ ਪੁੱਛਣ ਨਾਲ ਤਾਂ ਕੰਮ ਬਣਦਾ ਨਹੀਂ ਹੈਗਾ।
ਬਣਦਾ ਨਹੀਂ ਜੀ।
ਸਹੀ ਹੈ ਨਾ? ਜੇ ਆਪਾਂ ਕਿਸੇ ਦੇਵੀ ਦੇਵਤਾ ਦਾ ਸਮਾਨ ਦੇਵਾਂਗੇ ਫੇਰ ਹੀ ਕੰਮ ਪੂਰ ਚੜੂਗਾ।
ਹਾਂਜੀ।
ਕਿਉਂ ਬੰਦੇ ਬਾਈ?
ਹਾਂਜੀ।
ਜੀ ਸਰ।
ਠੀਕ ਹੈ। ਪਹਿਲਾਂ ਤੈਨੂੰ ਮਹਾਮਾਈ ਦਾ ਸਮਾਨ ਦੇਣਾ ਪਊਗਾ, ਮਾਤਾ ਕਾਲਕਾ ਦਾ, ਉਹ ਦੇ ਦੀ।
ਠੀਕ ਹੈ ਜੀ। ਠੀਕ।
ਠੀਕ ਹੈ। ਉਸ ਤੋਂ ਬਾਅਦ ਤੇਰਾ ਕੰਮ ਸਟਾਰਟ ਹੋ ਜਾਊਗਾ,
ਠੀਕ ਹੈ।
ਜੀ।
ਤੇਰਾ ਪੜਾਕੇ ਦਾ ਕੰਮ ਬਣ ਜਾਊਗਾ। ਜਿਹੜਾ ਬੰਦਾ ਬਣਦਾ ਨਾ ਪੱਕੇ ਜਿਹੇ ਰੰਗ ਵਾਲਾ, ਇੱਕ ਬੋਲਣਾ ਨਾ ਮੈਥੋਂ ਨਾ ਬੋਲਿਆ ਨਹੀਂ ਜਾਂਦਾ, ਹੌਲੀ ਬੋਲੋ।
ਠੀਕ ਹੈ। ਠੀਕ ਹੈ।
7 ਵਜੇ
ਆ ਪੱਕੇ ਰੰਗ ਦਾ ਬੰਦਾ ਜਿਹੜਾ ਮੰਨਦਾ ਨਹੀਂ, ਇਹਨੂੰ ਪੜਾਕੇ ਦੇ ਮਾਤਾ ਕਾਲਕਾ ਬਣਾ ਦੂ।
ਠੀਕ ਹੈ ਜੀ।
ਤੁਹਾਡੀ ਜਗ੍ਹਾ ਤੁਹਾਡੇ ਹੱਥ 'ਚ ਆ ਜੂਗੀ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਉਹ ਤੁਹਾਨੂੰ ਕਹਿੰਦੇ ਮੇਰੇ ਤੁਹਾਡੀ ਭੀਪਣੀਆਂ ਵਜਾਵਾਂਗੇ, ਆਪਾਂ ਉਹਨਾਂ ਦੀ ਵੀ ਵਜਾ ਦਿਆਂਗੇ।
ਹਾਂਜੀ।
ਐਂ ਕਹਿੰਦਾ ਨਾ ਐ ਓਏ।
ਐਂ ਚੱਲ ਰਿਹਾ ਜੀ ਕੰਮ।
ਆ ਜਾਓ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਠੀਕ ਹੈ, 2 ਹਫ਼ਤੇ ਨੂੰ ਬੰਦਾ ਆਪਦੇ ਆਪ ਸੁੱਖ ਲੈ ਕੇ ਆਊਗਾ।
ਧੰਨਵਾਦ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਦੇਖ, ਮੈਂ ਤਾਂ ਆਪ ਤੁਹਾਡੇ ਵਰਗਾ ਭਰਾਵਾ ਦੱਸਣ ਵਾਲਾ ਨੇ, ਕੰਮ ਤਾਂ ਪੀਰ ਨੇ ਕਰਨਾ ਯਾਰ।
ਠੀਕ ਹੈ ਜੀ।
ਠੀਕ ਹੈ, ਪਹਿਲਾਂ ਮਾਤਾ ਗੱਲ ਕਰ, ਸੁੱਖ ਦੇ ਦੇ ਇਹਨੂੰ, ਕਹਿੰਦੇ ਜਿਹੜਾ ਸਮਾਨ ਲੱਗੂਗਾ, ਠੀਕ ਹੈ ਨਾ, ਉਸ ਤੋਂ ਬਾਅਦ ਕੰਮ ਹੋਊਗਾ।
ਜੀ, ਜਿਵੇਂ ਕਿਹਾ ਸਰਦਾਰ ਜੀ ਉਵੇਂ ਕਰਿਓ।
ਇੱਕੋ ਸਾਜਿਆਂ ਨੂੰ ਮੱਥਾ 100 ਰੁਪਏ ਬੇੜੇ ਪਾਣੇ, ਬਾਬਾ ਤੇਰੇ ਤੇ ਕਿਰਪਾ ਕਰੂਗਾ।
ਬਾਬਾ ਜੀ, ਜਿਹੜੇ ਵਕੀਲ ਹੁਣ ਬਦਲ ਰਹੇ ਆ ਮੈਂ, ਇਹ ਪਿਛਲੇ ਨੇ ਤਾਂ ਰਾਹ ਦਿੱਤਾ ਨਹੀਂ ਕਿਸੇ ਵੀ ਟਾਈਪ ਤੇ।
ਹਾਂ। ਮੇਰੇ ਭਾਵੇਂ ਵਕੀਲ ਉਹੀ ਰੱਖ, ਮੇਰੇ ਭਾਵੇਂ ਬਦਲ, ਪਰ ਮੈਂ ਤੇਰਾ ਕੰਮ ਕਰਾ ਦੂੰਗਾ।
ਠੀਕ ਹੈ ਜੀ।
ਇਹਨਾਂ ਨੇ ਜੱਜ ਨੂੰ ਲਾਤੀ ਫਰਿਆਦ।
ਠੀਕ ਹੈ ਜੀ।
ਮੈਂ ਤੁਹਾਡੀ ਫਰਿਆਦ ਪੀਰ ਨੂੰ ਲਾਤੀ।
ਠੀਕ ਹੈ ਜੀ।
ਤੁਹਾਡਾ ਕੰਮ ਬਣ ਜਾਊਗਾ।
ਓਕੇ ਜੀ।
ਠੀਕ ਹੈ ਨਾ? ਤੁਹਾਡੀ ਬੇੜੀ ਬਣੇ ਦਾ ਕੰਮ ਹੋਊਗਾ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਇੰਨਾ ਕੰਮ ਕਰਨਾ ਤੁਸੀਂ।
ਸੱਤ ਵਜੇ।
ਇੱਕੋ ਸਾਜੀ ਨੂੰ ਮੱਥਾ ਬੇੜੇ ਪਾਣੇ, ਬਾਬਾ ਕਿਰਪਾ ਕਰੂਗਾ।
ਹੋ ਜਗ ਭਾਈ ਨੇ।